ਇੱਕ ਵਾਰ ਮੁੜ ਤੋਂ ਹੁਸ਼ਿਆਰਪੁਰ ਦੇ ਉਸ ਪਿੰਡ ਮੰਡਿਆਲਾ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਿਹਾ, ਜਿੱਥੇ ਕਿ ਬੀਤੀ ਦੇਰ ਰਾਤ ਇੱਕ ਗੈਸ ਕੈਂਟਰ ਦੇ ਵਿੱਚ blast ਹੁੰਦਾ ਹੈ, ਕਰੋੜਾਂ ਦਾ ਨੁਕਸਾਨ ਹੋਇਆ। ਤਾਂ ਇੱਕ ਵਾਰ ਮੁੜ ਤੋਂ ਇੱਕ ਮੇਨ ਰੋਡ ਤੇ ਜਿਸ ਚੌਂਕ ਦੇ ਵਿੱਚ ਇਹ ਹਾਦਸਾ ਹੋਇਆ, ਤਾਂ ਉਸ ਤੋਂ 10 ਕੁ ਮੀਟਰ, 10 ਤੋਂ 12 15 ਮੀਟਰ ਦੀ ਦੂਰੀ ਤੇ ਇੱਕ ਸਟੇਸ਼ਨਰੀ ਦੀ ਦੁਕਾਨ ਹੈ, ਜਿਸ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਤਸਵੀਰਾਂ ਪਹਿਲਾਂ ਦਿਖਾ ਦਿਓ, ਦੁਕਾਨ ਦੇ ਸ਼ਟਰ ਹੈ ਜਿਹੜੇ ਇਹ ਟੁੱਟ ਕੇ ਜਿਹੜੇ ਸੜਕ ਤੇ ਆ ਚੁੱਕੇ ਨੇ। ਹਾਲਾਂਕਿ ਜਿਹੜੇ ਆਸੇ-ਪਾਸੇ ਦੀਆਂ ਨਜ਼ਦੀਕੀ ਦੁਕਾਨਾਂ ਨੇ, ਉਹਨਾਂ ਦੇ ਸ਼ਟਰ ਵੀ ਆ ਜਿਹੜੇ ਉਹ ਤੇ ਇੱਕ ਘਰ ਦੇ ਵਿੱਚ ਸਾਹਮਣੇ ਜਾ ਕੇ ਜਾ ਵੱਜੇ ਨੇ ਦੋ ਕੁ ਸ਼ਟਰ। ਤਾਂ ਇਹ ਵੀ ਤਸਵੀਰਾਂ ਅਸੀਂ, ਇੱਕ ਸਟੇਸ਼ਨਰੀ ਦੀ ਦੁਕਾਨ ਹੈ ਤਾਂ ਉਸ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ। ਸ਼ਟਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕਿਆ ਹੈ। ਤੇ ਜੇਕਰ ਆਪਾਂ ਅੰਦਰਲੀਆਂ ਤਸਵੀਰਾਂ ਦੀ ਗੱਲ ਕਰੀਏ ਤੇ ਅੰਦਰਲੇ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਹੋਇਆ। ਤੇ ਦੱਸਿਆ ਜਾ ਰਿਹਾ ਕਿ ਇੱਕ ਇਹ ਹਲੇ ਮਹਿਜ ਕੁਝ ਕੁ ਸਮਾਂ ਪਹਿਲਾਂ ਹੀ, ਤਕਰੀਬਨ 1.5 ਤੋਂ 2 ਮਹੀਨੇ ਪਹਿਲਾਂ ਹੀ ਇਸ ਦੁਕਾਨ ਦਾ ਜਿਹੜਾ ਉਦਘਾਟਨ ਹੋਇਆ ਤੇ ਤਕਰੀਬਨ ਲੱਖਾਂ ਦਾ ਨੁਕਸਾਨ ਹੈ ਜਿਹੜਾ ਇੱਥੇ ਇਹ ਦੱਸਿਆ ਜਾ ਰਿਹਾ। ਤੇ ਇੱਕ ਜਿੰਦਾ ਹੈ ਜਿਹੜਾ ਉਹ ਮੇਰੇ ਹੱਥ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਕਿੰਨਾ ਖਤਰਨਾਕ ਇਹ ਜਿਹੜਾ ਹਾਦਸਾ ਹੁਸ਼ਿਆਰਪੁਰ ਦੇ ਵਿੱਚ ਵਾਪਰਿਆ, ਕਿਉਂਕਿ ਜਿੰਦਾ ਹੈ ਕਾਫੀ ਭਾਰੀ ਹੁੰਦਾ ਹੈ, ਪਿਓਰ ਲੋਹਾ ਹੁੰਦਾ ਹੈ, ਤਾਂ ਲੋਹਾ ਵੀ ਜਿਹੜਾ ਉਹ ਪਿਘਲ ਚੁੱਕਿਆ, ਤਾਂ ਇੰਨਾ ਉਹ ਜ਼ਿਆਦਾ ਵੱਡਾ ਨੁਕਸਾਨ ਹੈ ਜਿਹੜਾ ਹੋਇਆ ਸੀ। ਤੇ ਸਟੇਸ਼ਨਰੀ ਦੀ ਦੁਕਾਨ ਹੈ, ਸਾਰੀ ਦੁਕਾਨ ਹੈ ਜਿਹੜੀ ਉਹ ਤਕਰੀਬਨ ਅੰਦਰ ਜਿਹੜਾ ਸਮਾਨ ਹੈ ਉਹ ਜਲ ਕੇ ਰਾਖ ਹੋ ਚੁੱਕਿਆ ਹੈ। ਤਾਂ ਉਸ ਤੋਂ ਬਾਅਦ ਜੇਕਰ ਆਪਾਂ ਦੁਕਾਨ ਦੇ ਅੰਦਰਲੇ ਹਿੱਸੇ ਦੀ ਗੱਲ ਕਰ ਲਈਏ, ਸਮਾਨ ਦੀ ਗੱਲ ਕਰ ਲਈਏ, ਤਾਂ ਹੁਣ ਤਸਵੀਰਾਂ ਵੇਖ ਕੇ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹ ਸਮਾਨ ਹੈ ਜਿਹੜਾ ਹੁਣ ਉਹ ਵਰਤੋਂ ਦੇ ਵਿੱਚ ਨਹੀਂ ਆਵੇਗਾ। ਸਾਡੇ ਨਾਲ ਪਰਿਵਾਰ ਵੀ ਮੌਜੂਦ ਹੈ, ਭੈਣ ਜੀ ਮੌਜੂਦ ਨੇ ਇੱਥੇ, ਇਹ ਜੋ ਦੁਕਾਨ ਨੂੰ ਚਲਾਉਂਦੇ ਸੀ। ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੰਤ ਕੌਰ ਹੈ।
ਜੀ ਮਾਤਾ ਜੀ, ਕੀ ਨਾਮ ਹੈ ਦੁਕਾਨ ਦਾ, ਕੀ ਨਾਮ ਹੈ ਜੀ?
ਦੁਕਾਨ ਦਾ ਨਾਮ ਸੁੱਖ ਸਟੇਸ਼ਨਰੀ ਐਂਡ ਸਪੋਰਟਸ।
ਤੇ ਕਿੰਨਾ ਕੁ ਸਮਾਂ ਪਹਿਲਾਂ ਇਸ ਦੁਕਾਨ ਦੀ ਓਪਨਿੰਗ ਕੀਤੀ ਗਈ ਸੀ? ਸਾਨੂੰ ਪਤਾ ਲੱਗਿਆ ਤਕਰੀਬਨ 1.5 ਤੋਂ 2.5 ਮਹੀਨੇ ਪਹਿਲਾਂ ਕੀ ਉਦਘਾਟਨ।
2.5 ਮਹੀਨੇ ਹੋਏ ਆ।
ਠੀਕ ਹੈ ਜੀ।
ਹਾਂਜੀ।
ਤੇ ਕੱਲ ਹਾਦਸਾ ਕੀ ਵਾਪਰਿਆ ਸੀ? ਕਿਉਂਕਿ ਜਿਸ ਥਾਂ ਤੇ ਤੁਹਾਡੀ ਦੁਕਾਨ ਆ, ਮਹਿਜ਼ 15 ਕੁ ਮੀਟਰ ਦੀ ਦੂਰੀ ਤੇ ਇਹ ਹਾਦਸਾ ਵਾਪਰਿਆ ਉਸ ਚੌਕ ਦੇ ਵਿੱਚ। ਕੀ ਕੁਝ ਹੋਇਆ ਸੀ ਕੱਲ ਜੀ?
ਕੱਲ ਅਸੀਂ 8:30 ਵਜੇ ਦੁਕਾਨ ਬੰਦ ਕਰਕੇ ਘਰ ਚਲੇ ਗਏ ਸੀਗੇ। ਲਗਭਗ 9:45 ਵਜੇ ਧਮਾਕਾ ਹੋਇਆ ਤੇ ਆਲੇ ਦੁਆਲੇ ਸਾਰੇ ਪਿੰਡਾਂ 'ਚ ਇਹਦੀ ਆਵਾਜ਼ ਆਈ ਤੇ ਅਸੀਂ ਵੀ ਦੇਖਿਆ ਵੀ ਕੀ, ਕਿਉਂਕਿ ਲਾਈਟਾਂ ਬਹੁਤ ਅੱਗ ਜਿਹੜੀ ਬਲ ਰਹੀ ਸੀਗੀ, ਅਸਮਾਨ ਨੂੰ ਛੂਹ ਰਹੀਆਂ ਸੀ ਲਪਟਾਂ। ਤੇ ਜਦੋਂ ਇੱਥੇ ਆਣ ਕੇ ਦੇਖਿਆ ਤੇ ਮਤਲਬ ਸਾਰਾ ਅੱਡਾ ਹੀ ਅੱਗ ਦੀ ਲਪੇਟ ਵਿੱਚ ਆ ਚੁੱਕਾ ਸੀਗਾ। fire ਬ੍ਰਿਗੇਡ ਦੀਆਂ ਗੱਡੀਆਂ ਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਬਹੁਤ ਕੀਤੀ।
ਆਲੇ ਦੁਆਲੇ ਦੀਆਂ 20 ਤੋਂ 25 ਦੁਕਾਨਾਂ ਜਿਹੜੀਆਂ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਹੋ ਚੁੱਕੀਆਂ ਨੇ, ਲੈਂਟਰ ਤੱਕ ਡਿੱਗ ਚੁੱਕੇ ਨੇ, ਦੋ ਪਹੀਆ ਵਾਹਨ ਸੜ ਚੁੱਕੇ ਨੇ। ਤੁਹਾਡੀ ਦੁਕਾਨ ਦੀ ਗੱਲ ਕਰ ਲਈਏ, ਸਟੇਸ਼ਨਰੀ ਦਾ ਦੁਕਾਨ ਹੈ, ਕਾਪੀਆਂ ਕਾਗਜ਼ਾਂ ਦਾ ਜਿਹੜਾ ਜ਼ਿਆਦਾਤਰ ਕੰਮ ਹੁੰਦਾ ਇਹਨਾਂ ਦੁਕਾਨਾਂ ਤੇ, ਕਿੰਨਾ ਕੁ ਨੁਕਸਾਨ ਹੋਇਆ ਹੈ ਤੇ ਕੀ ਕੀ ਸਮਾਨ ਹੈ ਜਿਹੜਾ ਉਹ ਜਲ ਕੇ ਖਾਕ ਹੋਇਆ ਜੀ?
ਇਸ ਦੁਕਾਨ 'ਚ ਲਗਭਗ 3.5 ਲੱਖ ਤੋਂ 4 ਲੱਖ ਦੇ ਵਿੱਚ ਨੁਕਸਾਨ ਹੋ ਚੁੱਕਾ। ਦੇਖੋ, ਜੇ ਸਮਾਨ ਦੀ ਗੱਲ ਕਰੀਏ, ਮੇਨ ਮੇਨ ਫੋਟੋ ਸਟੇਟ ਦੀ ਮਸ਼ੀਨ ਵੱਡੀ ਸੀਗੀ, ਉਹ ਮਤਲਬ ਖਾਕ ਹੋ ਚੁੱਕੀ ਹੈ ਬਿਲਕੁਲ। ਇਨਵਰਟਰ, ਬਾਕੀ ਜੋ ਸਮਾਨ ਸਟੇਸ਼ਨਰੀ ਦਾ, ਉਹ ਤਾਂ ਬਿਲਕੁਲ ਹੀ ਬੇਕਾਰ ਆ, ਉਹ ਵਰਤੋਂ 'ਚ ਨਹੀਂ ਲਿਆਂਦਾ ਜਾ ਸਕਦਾ ਹੁਣ। ਤੁਸੀਂ ਦੇਖ ਹੀ ਚੁੱਕੇ ਆ।
ਜੀ, ਤੇ ਹੁਣ ਇਹ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਸੀਗਾ? ਦੱਸਿਆ ਜਾ ਰਿਹਾ ਕਿ 10 ਤੋਂ 10 ਦੇ ਕਰੀਬ ਪਟਵਾਰੀਆਂ ਕਾਨੂੰਗੋ ਦੀਆਂ ਜਿਹੜੀ ਉਹ ਡਿਊਟੀ ਲਗਾਈ ਹੈ ਗਿਰਦਾਵਰੀ ਕਰਨ ਦੇ ਲਈ। ਤੁਹਾਡੀ ਦੁਕਾਨ ਤੇ ਆ ਕੇ ਤੁਹਾਡੇ ਕੋਲ ਪੁੱਛਗਿੱਛ ਕੀਤੀ ਹੈ ਜੀ? ਉਹ ਕਹਿੰਦੇ ਅਸੀਂ ਸਾਰਿਆਂ ਦਾ ਪੁੱਛ ਲਿਆ ਜੀ।
ਹਾਂਜੀ, ਪੁੱਛਗਿੱਛ ਕੀਤੀ ਆ, ਉਹਨਾਂ ਨੇ ਪੁੱਛਿਆ ਵੀ ਤੁਹਾਡਾ ਕਿੰਨਾ ਨੁਕਸਾਨ ਹੋਇਆ, ਲਿਖ ਕੇ ਲੈ ਗਏ ਆ।
ਜੀ।
ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜੋ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਸਰ, 4 ਲੱਖ ਦੇ, 3.5 ਤੋਂ 4 ਲੱਖ ਦੇ ਕਰੀਬ ਦਾ ਨੁਕਸਾਨ ਦੱਸਿਆ ਨਾ ਜੀ?
ਹਾਂਜੀ, 3.5 ਤੋਂ 4 ਲੱਖ ਦੇ ਵਿੱਚ।
ਜੀ, ਬਹੁਤ ਬਹੁਤ ਧੰਨਵਾਦ ਮਾਤਾ ਜੀ। ਤਾਂ ਇਹ ਸਾਨੂੰ ਪੀੜਤ ਮਾਤਾ ਜੀ ਜੋ ਹੈ ਇੱਕ ਸਟੇਸ਼ਨਰੀ ਦੀ ਦੁਕਾਨ ਨੂੰ ਚਲਾਉਂਦੇ ਸੀ ਤੇ ਮਹਿਜ਼ 2 ਤੋਂ 2.5 ਮਹੀਨੇ ਪਹਿਲਾਂ ਹੀ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਦੁਕਾਨ ਦਾ ਜਿਹੜਾ ਉਦਘਾਟਨ ਕੀਤਾ ਗਿਆ ਸੀ ਤੇ ਨਵੀਂ ਫੋਟੋ ਸਟੇਟ ਦੀ ਜਿਹੜੀ ਮਸ਼ੀਨ ਹੈ, ਇਨਵਰਟਰ ਸੀਗਾ ਜਾਂ ਹੋਰ ਦੁਕਾਨ ਦੇ ਅੰਦਰ ਜੋ ਵੀ ਸਮਾਨ ਹੈ, ਸਟੇਸ਼ਨਰੀ ਪਈ ਹੋਈ ਸੀ, ਉਹ ਜਲ ਕੇ ਜਿਹੜੀ ਉਹ ਰਾਖ ਹੋ ਚੁੱਕੀ ਹੈ ਤੇ ਤਕਰੀਬਨ 3.5 ਤੋਂ ਲੱਖ 4 ਲੱਖ ਰੁਪਏ ਦੇ ਕਰੀਬ ਦਾ ਉਹਨਾਂ ਵੱਲੋਂ ਨੁਕਸਾਨ ਦੱਸਿਆ ਜਾ ਰਿਹਾ ਹੈ ਤੇ ਸਰਕਾਰ ਪਾਸੋਂ ਉਹਨਾਂ ਨੇ ਮੰਗ ਵੀ ਕੀਤੀ ਹੈ ਕਿ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਉਹਨਾਂ ਨੂੰ ਜਲਦ ਤੋਂ ਜਲਦ ਦਿੱਤਾ ਜਾਵੇ। ਕੈਮਰਾ ਪਰਸਨ ਹੈ ਮਨਵੀਰ ਮਿੱਟੀ ਵਾਲਾ ਦੇ ਨਾਲ ਚੇਤਨ ਕਸ਼ਯਪ। ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।